ਵੀ ਜਿਵੇਂ ਗੱਡੀ ਪੰਜ ਸੱਤ ਫੁੱਟ ਦੂਰ ਰਹਿ ਗਈ ਤੇ ਇਹਨੇ ਆਪਦੇ ਆਪ ਬ੍ਰੇਕ ਮਾਰ ਦੇਣੇ ਆ।
ਅੱਛਾ, ਹਾਂ
ਮੋਬਾਈਲ ਤੋਂ ਆਪਰੇਟ ਹੁੰਦੀ ਆ ਇਹ।
ਠੀਕ ਹੈ।
ਜਿਵੇਂ ਹੁਣ ਗੱਡੀ ਕੋਈ ਕੱਲ੍ਹ ਨੂੰ ਬਾਹਰ ਲੈ ਗਿਆ ਤੇ ਮੈਨੂੰ ਇਹਦੇ ਮੋਬਾਈਲ ਤੇ ਮੈਸੇਜ ਆ ਜਾਣਾ ਵੀ ਗੱਡੀ ਇੰਨੀ ਸਪੀਡ ਤੇ ਜਾ ਰਹੀ ਆ ਤੇ ਗੱਡੀ ਇੱਥੇ ਫਿਰ ਰਹੀ ਆ।
ਹੂੰ ਹੂੰ ਓਕੇ।
ਇਹ ਬਠਿੰਡਾ ਤੇ ਮਾਨਸਾ ਦੇ ਵਿੱਚ ਪਹਿਲੀ ਗੱਡੀ ਹੈ ਜੀ।
ਅੱਛਾ, ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਬ੍ਰੇਕ ਮਾਰਨ ਵਾਲਾ ਉਹ ਚੈੱਕ ਕਰੀਏ ਹਨਾ। ਲਓ ਵੀ ਉਹ ਚੈੱਕ ਕਰਾਓ ਪਹਿਲਾਂ ਸਾਰੇ ਤੋਂ ਪਹਿਲਾਂ।
ਹਾਂ ਜੀ, ਉਹ ਕਰ
ਆਈਆਂ ਘੈਂਟ ਆਉਂਦੀਆਂ ਗੱਲਬਾਤ। ਜਿਵੇਂ ਡੈਸ਼ਬੋਰਡ ਦੇਖਿਆ ਜਾਵੇ ਬਈ ਯਾਰ, ਡੈਸ਼ਬੋਰਡ ਬਹੁਤ ਘੈਂਟ ਹੈਗਾ।
ਇਹ ਡੈਸ਼ਬੋਰਡ ਸਾਰਾ ਟੱਚ ਹੈ ਜੀ ਇਹਦਾ।
ਅੱਛਾ,
ਜਿਹੜੀ ਇਹਦੀ ਪਿਛਲੀ ਡੱਗੀ ਆ ਸਮਾਨ ਵਾਲੀ, ਜਿੰਨਾ ਤੱਕ ਉਹ ਆਪਾਂ ਥੱਲੇ ਪੈਰ ਨਹੀਂ ਫੇਰਦੇ ਉਹਨਾਂ ਤੱਕ ਖੁੱਲਦੀ ਨਹੀਂ ਉਹ।
ਹਾਂਜੀ, ਅੱਛਾ, ਮਤਲਬ ਉਨਾਹਠ ਚੱਲੀ ਜਾਂਦਾ ਹਨਾ ਇਸ ਟਾਈਮ। ਵੀ ਹਵਾ 'ਚ ਪ੍ਰਦੂਸ਼ਣ ਹੈ ਕਿ ਇਹ ਬਈ ਘੱਟ ਵੱਧ?
ਹਾਂ, ਤਿੰਨ ਸੌ। ਹ ਹਵਾ 'ਚ ਪ੍ਰਦੂਸ਼ਣ ਹੈ ਜੀ।
ਇਹ ਨਹੀਂ ਵੀ ਨੁਕਸਾਨ ਹੋ ਜਾਊਗਾ ਕਿਸੇ ਵੀ ਤਰ੍ਹਾਂ ਦਾ, ਵੀ ਸਿਹਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਇਹ।
ਹਾਂ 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 ਹਾਂ
ਤੇ ਟਾਟਾ ਵਰਗੀਆਂ ਕੰਪਨੀਆਂ ਬਹੁਤ ਪੁਰਾਣੀਆਂ ਕੰਪਨੀਆਂ ਨੇਗੀਆਂ ਹਨਾ, ਦੇਖਿਆ ਜਾਵੇ ਤਾਂ ਆਪਾਂ ਉਹ ਮਤਲਬ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦੀਆਂ ਹੈਗੀਆਂ।
ਹਾਂ ਹਾਂ।
ਤੇ
ਸਿਟੀ ਇਕਨੋਮੀ ਤੇ ਸਪੋਰਟ ਮੋਡ ਆ।
ਅੱਛਾ,
ਜੈਸੇ ਹੁਣ ਆਪਾਂ ਇਕਨੋਮੀ ਜਾਣਾਗਾ, ਵੱਧ ਐਵਰੇਜ ਲੈਣੀ, ਇਕਨੋਮੀ ਲਾ ਲਓ।
ਜਿਵੇਂ ਹੁਣ ਮਹਿੰਗੀਆਂ ਦੂਜੀਆਂ ਗੱਡੀਆਂ ਚੱਲਦਾ ਰੇਂਜ ਰੋਵਰ ਵਰਗੀਆਂ ਗੱਡੀਆਂ।
ਹਾਂ ਹਾਂ ਹਾਂ, ਜਿਵੇਂ
ਦੋਸਤੋ ਇਹਦੇ ਚ ਸਪੋਰਟਸ ਮੋਡ ਵੀ ਹੈ ਤੇ ਬਾਈ ਆਪਾਂ ਨੂੰ ਸਪੋਰਟਸ ਮੋਡ ਲਾ ਕੇ ਦਿਖਾਉਣਗੇ।
ਹੁਣ economy mode ਹੋ ਗਿਆ, ਜਿਹੜੀ Average ਲੈਣੀ ਇਕਨੋਮੀ ਮੋਡ ਦੇ ਵਿੱਚ ਲੈ ਸਕਦੇ ਆਪਾਂ।
Economy drive mode activated.
ਓਕੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਬਿਲਕੁਲ ਜਹਾਜ਼ ਦੇ ਫੀਚਰਾਂ ਵਾਲੀ ਗੱਡੀ ਦਿਖਾਉਂਦੇ ਆ।
ਹਾਂ,
ਕਹਿੰਦੇ ਯਾਰ ਜੇ ਗੱਡੀ ਜੇ ਟ੍ਰੈਫਿਕ ਦੇ ਵਿੱਚ ਜਾ ਰਹੀ ਹੋਵੇ ਤਾਂ ਇਹਨੂੰ ਪਤਾ ਲੱਗ ਜੇ ਵੀ ਗੱਡੀ ਕ੍ਰੈਸ਼ ਹੋਣ ਵਾਲੀ ਹੈ, ਜਮਾਂ ਨਾਲ ਲੱਗੂਗੀ ਕਿਸੇ ਦੇ, ਤਾਂ ਗੱਡੀ ਆਪ ਬ੍ਰੇਕ ਮਾਰ ਦਿੰਦੀ ਹੈ। ਟਾਟਾ ਦੀ ਗੱਡੀ ਹੈ, ਕਿਹੜਾ ਮਾਡਲ ਹੈ, ਕਿਹੜਾ ਵੇਰੀਐਂਟ ਹੈ, ਪੈਟਰੋਲ ਡੀਜ਼ਲ ਤੋਂ ਲੈ ਕੇ ਕੀਮਤ ਤੱਕ ਸਾਰੀ ਜਾਣਕਾਰੀ ਦੇਵਾਂਗੇ ਆਪਾਂ। ਰੋਡ ਤੇ ਕਿੰਨੇ ਦੀ ਚੜ ਜਾਂਦੀ ਹੈ। ਨਾਲ ਸਾਡੇ ਬਾਈ ਜੀ ਹੋਣਗੇ। ਬਾਈ ਜੀ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਬਾਈ ਜੀ ਆਪਣਾ ਨਾਂ ਦੱਸੋ ਸਾਰਿਆਂ ਤੋਂ ਪਹਿਲਾਂ ਤਾਂ।
ਮੇਰਾ ਨਾਮ ਗੁਰਵਿੰਦਰ ਸਿੰਘ ਬੱਬੀ ਹੈ ਜੀ।
ਗੁਰਵਿੰਦਰ ਸਿੰਘ ਬਾਈ, ਪਹਿਲਾਂ ਤਾਂ ਵਧਾਈਆਂ ਬਹੁਤ ਬਹੁਤ ਤੁਹਾਨੂੰ ਨਵੀਂ ਗੱਡੀ ਲੈਣ ਦੀਆਂ, ਤੇ ਪਰਮਾਤਮਾ ਤਰੱਕੀਆਂ ਬਖਸ਼ੇ ਹੋਰ ਹਨਾ।
ਤੁਹਾਨੂੰ ਹੀ ਵਧਾਈਆਂ ਜੀ। ਤੁਹਾਨੂੰ ਹੀ ਵਧਾਈਆਂ ਜੀ।
ਤੇ ਬਾਈ ਜਿਵੇਂ ਆਪਾਂ ਦੇਖਿਆ ਜਾਵੇ ਯਾਰ, ਪਿੰਡਾਂ ਦੇ ਵਿੱਚ ਆਪਣੇ ਬੰਦਿਆਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਗੱਡੀ ਬਾਰੇ, ਤੇ ਇੰਨੇ ਫੀਚਰਾਂ ਵਾਲੀ ਜਹਾਜ਼ ਜਿੰਨੇ ਫੀਚਰ ਨੇ ਗੱਡੀ ਦੇ ਵਿੱਚ, ਤੇ ਤੁਹਾਨੂੰ ਰਾਇ ਕਿਹਨੇ ਦਿੱਤੀ ਵੀ ਆਹ ਗੱਡੀ ਲੈ ਕੇ ਆਓ ਤੁਸੀਂ?
ਹੂੰ ਇਹ ਆਪਣੇ ਲੜਕੇ ਨੇ ਸਿਲੈਕਟ ਕੀਤੀ ਜੀ।
ਅੱਛਾ, ਲੜਕਾ ਮਤਲਬ ਕਿਤੇ ਜੌਬ ਜੂਬ ਕਰਦੇ ਆ?
ਹਾਂ, ਉਹ ਹਾਂ, ਨਹੀਂ ਨਹੀਂ, ਬਾਹਰ ਆ ਉਹ, ਇੰਗਲੈਂਡ ਆ।
ਅੱਛਾ
ਉਸਨੇ ਨੈੱਟ ਦੇ ਉੱਤੋਂ ਸਿਲੈਕਟ ਕੀਤੀ ਆ।
ਠੀਕ ਹੈ, ਮਤਲਬ ਆਪਣਾ ਮੁੰਡਾ ਜਿਹੜਾ ਇੰਗਲੈਂਡ ਦੇ ਵਿੱਚ ਹੈ।
ਹਾਂ
ਦੋਸਤੋ ਬਾਈ ਦਾ ਮਤਲਬ ਜੋ ਭਰਾ ਦਾ ਆਪਣਾ ਮੁੰਡਾ ਗਾ ਇੰਗਲੈਂਡ ਦੇ ਵਿੱਚ ਆ, ਇੰਗਲੈਂਡ 'ਚ ਬੈਠੇ ਨੇ। ਪਹਿਲਾਂ ਤਾਂ ਦੋ ਦਿਨ ਗੱਡੀ ਸਰਚ ਕੀਤੀ ਹੈ ਤੇ ਫੇਰ ਗੱਡੀ ਸਰਚ ਕਰਕੇ ਲਈ ਆ। ਬਾਈ ਦੇਖਿਆ ਜਾਵੇ ਤਾਂ ਕਲਰ ਬਹੁਤ ਪਿਆਰਾ ਯਾਰ। ਕਲਰ ਦੀ ਮਤਲਬ ਕਲਰ ਵੀ ਡਿਮਾਂਡ ਵੀ ਉਸੇ ਨੇ ਕੀਤੀ ਸੀਗੀ ਵੀ ਆਹ,
ਹਾਂ, ਕਲਰ ਦੀ ਕਲਰ ਦੀ ਡਿਮਾਂਡ ਵੀ ਉਸੇ ਨੇ ਕੀਤੀ ਸੀ ਸਪੈਸ਼ਲ।
ਅੱਛਾ ਵੀ ਆਹ ਕਲਰ ਲੈਣਾ ਆਪਾਂ ਹਨਾ।
ਪਿਓਰ, ਹਾਂ, ਪਿਓਰ ਗ੍ਰੇ।
ਹੂੰ ਦੇਖਿਆ ਜਾਵੇ ਤਾਂ ਬਈ ਯਾਰ ਜਿਵੇਂ ਆਪਾਂ ਦੇਖੀ ਵੀ ਫੀਚਰਾਂ ਨਾਲ ਭਰੀ ਹੋਈ ਆ ਗੱਡੀ, ਪੂਰਾ ਜਹਾਜ਼ ਹੀ ਆ। ਮਤਲਬ ਜਿਹੜਾ ਦਾ ਡੈਸ਼ਬੋਰਡ ਹੈ ਐਂ ਲੱਗਦਾ ਵੀ ਜਹਾਜ਼ ਦਾ ਡੈਸ਼ਬੋਰਡ ਹੁੰਦਾ ਹੈਗਾ ਹਨਾ।
ਹਾਂਜੀ।
ਤੇ ਬਈ ਯਾਰ ਸਭ ਤੋਂ ਵਧੀਆ ਫੀਚਰ ਤੁਹਾਨੂੰ ਕਿਹੜਾ ਲੱਗਿਆ ਇਹਦੇ ਵਿੱਚ?
ਸਭ ਤੋਂ ਵਧੀਆ ਮੈਨੂੰ ਕਰੂਜ਼ ਕੰਟਰੋਲ ਲੱਗਿਆ ਜੀ।
ਹੂੰ ਜਿਵੇਂ
ਵੀ ਜਿਵੇਂ ਗੱਡੀ ਪੰਜ ਸੱਤ ਫੁੱਟ ਦੂਰ ਰਹਿ ਗਈ ਤੇ ਇਹਨੇ ਆਪਦੇ ਆਪ ਬ੍ਰੇਕ ਮਾਰ ਦੇਣੇ ਆ।
ਅੱਛਾ ਹਾਂ। ਤੇ ਦੋਸਤੋ ਇੱਥੇ ਇੱਕ ਨਵੀਂ ਗੱਲ ਆ ਯਾਰ, ਕਹਿੰਦੇ ਜੇ ਗੱਡੀ ਦੇ ਵਿੱਚ ਐਡੀ ਘੈਂਟ ਗੱਲਬਾਤ ਹੈ, ਜਦੋਂ ਮਾਰ ਮਤਲਬ ਬਾਜ਼ਾਰ ਦੇ ਵਿੱਚ ਗੱਡੀ ਜਾ ਰਹੀ ਹੈ ਨਾ, ਪਤਾ ਲੱਗ ਜੇ ਔਨ ਰੋਡ ਗੱਡੀ ਹੈ ਵੀ ਕ੍ਰੈਸ਼ ਹੋਣ ਵਾਲੀ ਹੈ, ਤਾਂ ਗੱਡੀ ਇਹ ਆਪ ਬ੍ਰੇਕਾਂ ਮਾਰਦੀ ਹੈ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ, ਤੇ ਵੀਡੀਓ ਨੂੰ ਤੁਸੀਂ ਆਪਣੇ ਨੂੰ ਲਾਈਕ ਨਾਲ ਨਾਲ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਣੀ ਵੀਡੀਓ ਨੂੰ ਫੋਲੋ ਕਰ ਲਓ। ਤੇ ਬਈ ਹੋਰ ਕਿਹੜੀਆਂ ਕਿਹੜੀਆਂ ਖੂਬੀਆਂ ਨੇ ਗੱਡੀ ਦੇ ਵਿੱਚ ਬਈ?
ਹੋਰ ਗੱਡੀਆਂ ਸਨਪਰੂਫ ਆ ਜੀ, ਮੋਬਾਇਲ ਤੋਂ ਆਪਰੇਟ ਹੁੰਦੀ ਆ ਇਹ।
ਅੱਛਾ, ਠੀਕ ਹੈ।
ਜਿਵੇਂ ਹੁਣ ਗੱਡੀ ਕੋਈ ਕੱਲ੍ਹ ਨੂੰ ਬਾਹਰ ਲੈ ਗਿਆ ਤੇ ਮੈਨੂੰ ਇਹਦੇ ਮੋਬਾਇਲ 'ਤੇ ਮੈਸੇਜ ਆ ਜਾਣਾ ਵੀ ਗੱਡੀ ਇੰਨੀ ਸਪੀਡ 'ਤੇ ਜਾ ਰਹੀ ਆ ਤੇ ਗੱਡੀ ਇੱਥੇ ਫਿਰ ਰਹੀ ਆ।
ਹੂੰ ਹੂੰ ਓਕੇ। ਤੇ ਮੈਂ ਇਹਦੇ ਨਾਲ ਦੀ ਗੱਡੀ ਨਹੀਂ ਦੇਖੀ ਮਾਰਕੀਟ ਦੇ ਵਿੱਚ, ਕੀ ਰੀਜਨ ਹੈ ਬਈ?
ਹਾਂਜੀ। ਨਹੀਂ, ਇਹ ਬਠਿੰਡਾ ਤੇ ਮਾਨਸਾ ਦੇ ਵਿੱਚ ਪਹਿਲੀ ਗੱਡੀ ਹੈ ਜੀ।
ਅੱਛਾ, ਮਤਲਬ ਜਿਹੜੀ ਮਾਨਸਾ ਦੇ
ਹਾਂ ਜੀ, ਲੌਂਚਿੰਗ ਦੇ ਉੱਤੇ ਆਪਾਂ ਨੇ ਪਹਿਲੀ ਗੱਡੀ ਲੈਤੀ ਹੈ ਮਾਨਸਾ ਦੇ ਬਠਿੰਡਾ ਦੇ ਵਿੱਚ।
ਹੂੰ ਤਾਂ ਜਦੋਂ ਲਾਂਚ ਹੁੰਦੀ ਸੀ ਤਾਂ ਪਹਿਲੀ ਗੱਡੀ ਆ ਲਾਂਚਿੰਗ ਵਾਲੀ ਹੈ।
ਹਾਂਜੀ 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 ਹਾਂਜੀ
ਤੇ ਬਈ ਫਿਰ ਕਿਵੇਂ ਲੱਗਿਆ ਕਿਤੇ, ਜਿਵੇਂ ਆਪਾਂ ਕਹਿ ਦਿੰਦੇ ਵੀ ਆਪਦੀ ਚੀਜ਼ ਨੂੰ ਬੰਦਾ ਮਾੜਾ ਨਹੀਂ ਕਹਿੰਦਾ ਹੁੰਦਾ, ਕੋਈ ਗੱਡੀ ਦੇ ਵਿੱਚ ਤੁਹਾਨੂੰ ਕੋਈ ਮਾੜੀ ਚੀਜ਼ ਲੱਗੀ ਹੋਵੇ?
ਹਾਂਜੀ। ਨਹੀਂ, ਕੋਈ ਮਾੜੀ ਨਹੀਂ ਲੱਗੀ।
ਅੱਛਾ, ਮਤਲਬ ਗੁਣਾਂ ਦੀ ਗੁਥਲੀ ਹੈਗੀ।
ਹਾਂ, ਗੁਣਾਂ ਦੀ ਗੁਥਲੀ ਹੈ ਜੀ ਇਹ।
ਠੀਕ ਹੈ, ਐਂ ਵੀ ਦੇਖ ਪਰਖ ਕੇ ਲੈਤੀ ਆ, ਪੈਸੇ ਲਾਏ ਨੇ, ਕੋਈ ਮਾੜੀ ਧੇੜੀ ਗੱਲ ਨਹੀਂ, ਹਨਾ?
ਹਾਂਜੀ ਹਾਂਜੀ
ਤੇ ਬਈ ਇੱਕ ਤਾਂ ਫੀਚਰ ਹੋ ਗਿਆ ਜਿਵੇਂ ਗੱਡੀ ਮਾਰਕੀਟ ਦੇ ਵਿੱਚ ਜਾਂਦੀ ਆ ਆਪ ਬ੍ਰੇਕ ਮਾਰਨ ਵਾਲਾ, ਤੇ ਹੋਰ ਕਿੰਨੇ ਕੁ ਫੀਚਰ ਨੇ ਇਹਦੇ ਵਿੱਚ?
ਹਾਂਜੀ ਹਾਂਜੀ। ਇੱਕ ਇਹ ਜਿਵੇਂ ਹਵਾ ਦਾ ਪ੍ਰਦੂਸ਼ਣ ਆ ਜੀ, ਉਹ ਦੱਸਦੀ ਹੈ ਜੀ।
ਹੂੰ ਅੱਛਾ।
ਹਾਂਜੀ।
ਤੇ ਦੋਸਤੋ ਇਹ ਗੱਡੀ ਯਾਰ ਇੰਨੀ ਘੈਂਟ ਗੱਡੀ ਆ ਵੀ ਆਪਣੀ ਹਵਾ ਦੇ ਵਿੱਚ ਜਿਹਦੇ ਆਪਾਂ ਵਿੱਚ ਫਿਰਦੇ ਆ, ਸਾਹ ਲੈਂਦੇ ਆ, ਕਿੰਨਾ ਪ੍ਰਦੂਸ਼ਣ ਹੈ, ਕਿੰਨੀ ਹਵਾ ਸ਼ੁੱਧ ਹੈ, ਉਹ ਵੀ ਦੱਸੂਗੀ, ਸਾਰਾ ਕੁਝ ਡੈਸ਼ਬੋਰਡ ਤੇ ਆਊਗਾ। ਤੇ ਬਈ ਕਰਾਉਂਗੇ ਫਿਰ ਫੀਚਰ ਮਾੜੇ ਚੈੱਕ ਸਾਡੇ ਦੋਸਤਾਂ ਨੂੰ, ਜਿਵੇਂ ਆਪਣੇ ਦੋਸਤ ਦੇਖ ਰਹੇ ਆ।
ਹਾਂ, ਚੈੱਕ ਕਰਾਉਂਦੇ। ਹਾਂ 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 ਹਾਂ।
ਆ ਜਾਓ ਵੀ, ਆ ਜਾਓ ਦੋਸਤੋ, ਤੁਹਾਨੂੰ ਦਿਖਾਉਂਦੇ ਆ ਵਿੱਚ ਜਾ ਕੇ ਆਪਾਂ ਗੱਡੀ ਸਾਰੀ, ਤੇ ਮਤਲਬ ਸਾਰੇ ਫੀਚਰ ਆਪਾਂ ਅੰਦਰੋਂ ਚੈੱਕ ਕਰਾਵਾਂਗੇ ਗੱਡੀ ਦੇ।
ਆਓ।
ਆ ਜਾਓ ਵੀ। ਬਈ ਦੇਖਿਆ ਜਾਵੇ ਤਾਂ ਗੱਡੀ ਦੇ ਵਿੱਚ ਨਜਾਇਜ਼ ਫੀਚਰ ਨੇ, ਹਨਾ? ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਬ੍ਰੇਕ ਮਾਰਨ ਵਾਲਾ ਉਹ ਚੈੱਕ ਕਰੀਏ, ਹਨਾ?
ਹਾਂਜੀ ਹਾਂਜੀ ਹਾਂਜੀ।
ਲਓ ਵੀ ਉਹ ਚੈੱਕ ਕਰਾਓ ਪਹਿਲਾਂ ਸਾਰੇ ਤੋਂ ਪਹਿਲਾਂ।
ਹਾਂ ਜੀ, ਉਹ ਕਰ।
ਦੋਸਤੋ ਬਹੁਤ ਹੀ ਇੰਟਰਸਟਿੰਗ ਵੀਡੀਓ ਯਾਰ, ਤੇ ਵੀ ਗੱਡੀ ਆਪ ਬ੍ਰੇਕ ਮਾਰਦੀ ਹੈ, ਜੇ ਪਤਾ ਲੱਗ ਜੇ ਨਾ ਗੱਡੀ ਕ੍ਰੈਸ਼ ਹੋਣ ਵਾਲੀ ਹੈ ਤਾਂ ਗੱਡੀ ਆਪ ਬ੍ਰੇਕ ਮਾਰਦੀ ਹੈ, ਮਤਲਬ ਸੇਫਟੀ ਨੂੰ ਬਹੁਤ ਧਿਆਨ ਨਾਲ ਰੱਖ ਕੇ ਚੱਲਦੀ ਹੈ ਦੋਸਤੋ। ਤੇ ਹੁਣ ਇਹ ਗੱਡੀ ਆਪ ਬ੍ਰੇਕ ਮਾਰਨਾ ਨੇ। ਲਓ ਜੀ, ਕਰਤੀ ਥਾਂ ਤੇ ਜਾਮ ਜੀ।
ਠੀਕ ਆ।
ਤੇ ਬਹੁਤ ਹੀ ਘੈਂਟ ਫੀਚਰ ਆ ਬਈ ਗੱਡੀ ਦਾ ਯਾਰ, ਆ ਤਾਂ ਸਿਰੇ ਹੀ ਲੱਗ ਗਿਆ ਜਮਾ। ਵੀ ਕੋਈ ਕਈ ਵਾਰੀ ਜਿਵੇਂ ਨਵਾਂ ਬੰਦਾ ਵੀ ਹੁੰਦਾ ਹਨਾ, ਤੇ ਆਹ ਲਾਈਟਾਂ ਲੂਟਾਂ ਜੀਆਂ ਘੈਂਟ ਆਉਂਦੀਆਂ ਗੱਲਬਾਤ।
ਹਾਂ,
ਜਿਵੇਂ ਡੈਸ਼ਬੋਰਡ ਦੇਖਿਆ ਜਾਵੇ ਬਈ ਯਾਰ, ਡੈਸ਼ਬੋਰਡ ਬਹੁਤ ਘੈਂਟ ਹੈਗਾ।
ਇਹ ਡੈਸ਼ਬੋਰਡ ਸਾਰਾ ਟੱਚ ਹੈ ਜੀ ਇਹਦਾ।
ਅੱਛਾ।
ਕੋਈ ਕੁਛ ਨਹੀਂ ਇਹਦੇ ਵੀ ਬਟਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਸਾਰਾ ਟੱਚ ਆ।
ਹੂੰ
ਜਿਹੜੀ ਇਹਦੀ ਪਿਛਲੀ ਡੱਗੀ ਆ ਸਮਾਨ ਵਾਲੀ, ਜਿੰਨਾ ਤੱਕ ਉਹ ਆਪਾਂ ਥੱਲੇ ਪੈਰ ਨਹੀਂ ਫੇਰਦੇ, ਉਹਨਾਂ ਤੱਕ ਖੁੱਲਦੀ ਨਹੀਂ ਉਹ।
ਹਾਂਜੀ। ਅੱਛਾ, ਠੀਕ ਹੈ। ਉਹਦੇ ਨੀਚੇ ਪੈਰ, ਉਹ ਵੀ ਆਪਾਂ ਦੋਸਤੋ ਤੁਸੀਂ ਧਿਆਨ ਚ ਰੱਖਿਓ ਗੱਲ, ਡੱਗੀ ਦੇ ਫੀਚਰ ਵਾਲਾ ਵੀ ਦਿਖਾਵਾਂਗੇ ਆਪਾਂ ਵੀ ਉਹਦੇ ਨੀਚੇ ਪੈਰ ਕਰਨਾ ਪੈਂਦਾ ਡੱਗੀ ਦਾ ਢੱਕਣ ਮਗਰਲੀ ਦਾ, ਫੇਰ ਓਪਨ ਹੁੰਦਾ ਹੈਗਾ, ਹਨਾ?
ਹਾਂ, ਪੈਰ ਪੈਰ ਫੇਰਨਾ ਪੈਂਦਾ ਹੈਗਾ। ਹਾਂ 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 ਹਾਂ।
ਤੇ ਬਈ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਹਵਾ ਵੀ ਪ੍ਰਦੂਸ਼ਣ ਵੀ ਚੈੱਕ ਕਰਦਾ ਇਹ, ਪ੍ਰਦੂਸ਼ਣ ਵਾਲਾ ਕਿੱਥੇ ਆਉਂਦਾ?
ਉਹ ਆ ਗਿਆ ਜੀ, ਤਿੰਨ ਸੌ ਛਿਆਨਵੇਂ, ਤਿੰਨ ਸੌ ਉਨਾਸੀ।
ਅੱਛਾ, ਨੇੜੇ ਕਰਕੇ ਦਿਖਾ ਦਿਓ ਥੋੜਾ ਜਿਹਾ। ਤੇ ਦੋਸਤੋ ਜਿਵੇਂ ਦੇਖਿਆ ਜਾਵੇ ਵੀ ਇਹ ਤਿੰਨ ਸੌ ਮਤਲਬ ਉਨਾਹਠ ਚੱਲੀ ਜਾਂਦਾ ਹਨਾ ਇਸ ਟਾਈਮ, ਵੀ ਹਵਾ 'ਚ ਪ੍ਰਦੂਸ਼ਣ ਹੈ ਕਿ ਇਹ ਬਈ ਘੱਟ ਵੱਧ, ਇਹ ਸ਼ੁੱਧਤਾ ਦੱਸਦਾ ਕਿ ਪ੍ਰਦੂਸ਼ਣ?
ਇਹ ਵੱਡਾ ਨਹੀਂ ਹੁੰਦਾ। ਹਾਂ, ਤਿੰਨ ਸੌ। ਹ ਹਵਾ 'ਚ ਪ੍ਰਦੂਸ਼ਣ ਹੈ ਜੀ। ਸ਼ੁੱਧ ਸ਼ੁੱਧਤਾ ਦੱਸਦਾ ਸੀ ਵੀ ਇੰਨੀ ਸ਼ੁੱਧਤਾ ਹਵਾ ਹੈਗੀ।
ਅੱਛਾ, ਵੀ ਹਵਾ ਇੰਨੀ ਸ਼ੁੱਧ ਆ, ਹਨਾ?
ਹਾਂ ਹਾਂ ਹਾਂ।
ਤੇ ਬਹੁਤ ਘੈਂਟ ਗੱਲਬਾਤ ਆ ਬਈ ਯਾਰ। ਤੇ ਹੋਰ ਬਾਈ ਕੋਈ ਫੰਕਸ਼ਨ ਗੱਡੀ ਦਾ ਫਿਰ?
ਹੋਰ ਫੰਕਸ਼ਨ ਬਹੁਤ ਆ ਜੀ, ਜਿਵੇਂ ਹੁਣ
ਹਾਂਜੀ, ਬਸ ਗਿਣਾਉਂਦੇ ਜਾਓ ਨਾਲ, ਆਪਣੇ ਦੋਸਤ ਦੇਖੀ ਜਾਂਦੇ ਨੇ, ਬਸ ਗਿਣਾਉਂਦੇ ਜਾਓ ਨਾਲ ਨਾਲ, ਹਨਾ?
ਐਕਸਪ੍ਰੈਸ ਕੂਲਿੰਗ ਹੈ ਇਹਦੀ, ਜਿੰਨੀ ਬੰਦੇ ਨੂੰ ਕੂਲਿੰਗ ਚਾਹੀਦੀ ਉਨੀ ਕਰੂਗੀ ਇਹ।
ਅੱਛਾ। ਹੂੰ।
ਤੇ ਚੜ੍ਹਾਈ ਦੇ ਉੱਤੇ ਜਾਣਾ ਗਾ, ਇਹਦੇ ਅੱਡ ਬ੍ਰੇਕ ਆ ਵੀ, ਆਪਾਂ ਨੂੰ ਬ੍ਰੇਕ ਲਾਉਣ ਦੀ ਲੋੜ ਨਹੀਂ, ਆਟੋਮੈਟਿਕ ਲੱਗ ਜਾਣੇ ਉਹਨੇ, ਕੋਈ ਆਂਟ ਊਂਟ ਲਾਉਣ ਦੀ ਲੋੜ ਨਹੀਂ ਗੀ।
ਅੱਛਾ, ਠੀਕ ਹੈ। ਹੂੰ। ਤੇ ਦੋਸਤੋ, ਜਿਵੇਂ ਯਾਰ ਆਪਾਂ ਦੇਖਦੇ ਹਾਂ ਵੀ ਟੈਂਪਰੇਚਰ ਆ ਜਿਹੜਾ, ਜਿਵੇਂ ਕੂਲਿੰਗ ਹੈ ਏਸੀ ਦੀ, ਜਿੰਨੀ ਮਨੁੱਖੀ ਸਰੀਰ ਸਹਿਣ ਕਰਦਾ, ਇਹ ਗੱਡੀ ਨੇ ਤੁਹਾਨੂੰ ਉਨੀ ਹੀ ਕੂਲਿੰਗ ਦੇਣੀ ਆ। ਇਹ ਨਹੀਂ ਵੀ ਨੁਕਸਾਨ ਹੋ ਜਾਊਗਾ ਕਿਸੇ ਵੀ ਤਰ੍ਹਾਂ ਦਾ, ਵੀ ਸਿਹਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਇਹ।
ਹਾਂ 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 ਹਾਂ
ਤੇ ਟਾਟਾ ਵਰਗੀਆਂ ਕੰਪਨੀਆਂ ਬਹੁਤ ਪੁਰਾਣੀਆਂ ਕੰਪਨੀਆਂ ਨੇਗੀਆਂ ਹਨਾ, ਦੇਖਿਆ ਜਾਵੇ ਤਾਂ ਆਪਾਂ ਉਹ ਮਤਲਬ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦੀਆਂ ਹੈਗੀਆਂ।
ਹਾਂ ਹਾਂ।
ਤੇ ਬਹੁਤ ਘੈਂਟ ਗੱਲਬਾਤ ਆ ਬਾਈ ਯਾਰ। ਹੋਰ ਕੋਈ ਫੀਚਰ ਹੋਵੇ ਇਹਦੇ ਵਿੱਚ?
ਬਾਕੀ ਇਹ 'ਚ ਸਿਟੀ ਇਕਨੋਮੀ ਤੇ ਸਪੋਰਟ ਮੋਡ ਆ।
ਅੱਛਾ,
ਜੈਸੇ ਹੁਣ ਆਪਾਂ ਇਕਨੋਮੀ ਜਾਣਾ ਗਾ, ਵੱਧ ਐਵਰੇਜ ਲੈਣੀ, ਇਕਨੋਮੀ ਲਾ ਲਓ।
ਜਿਵੇਂ ਹੁਣ ਮਹਿੰਗੀਆਂ ਦੂਜੀਆਂ ਗੱਡੀਆਂ ਚੱਲਦਾ ਰੇਂਜ ਰੋਵਰ ਵਰਗੀਆਂ ਗੱਡੀਆਂ 'ਚ।
ਹਾਂ ਹਾਂ ਹਾਂ, ਜਿਵੇਂ ਰੇਂਜ ਰੋਜ ਵੱਡੀਆਂ ਗੱਡੀਆਂ ਦੇ ਵਿੱਚ ਆ।
ਹੂੰ। ਤੇ ਦੋਸਤੋ, ਇਹਦੇ 'ਚ ਸਪੋਰਟਸ ਮੋਡ ਵੀ ਹੈ ਤੇ ਬਾਈ ਆਪਾਂ ਨੂੰ ਸਪੋਰਟਸ ਮੋਡ ਲਾ ਕੇ ਦਿਖਾਉਣਗੇ। ਚਲੋ ਬਾਈ, ਹੁਣ ਕਿਹੜੇ ਮੋਡ ਤੇ ਚੱਲ ਰਹੀ ਹੈ ਬਾਈ?
ਹਾਂ, ਹੁਣ ਸਿਟੀ 'ਚ ਆ।
Co-driver seat.
ਆਹ ਦੇਖੋ ਜੀ, ਹੁਣ ਸਿਟੀ ਮੋਡ ਦੇ ਵਿੱਚ ਚੱਲੀ ਜਾਂਦੀ ਆ ਇਹ।
ਹੁਣ ਇਹ ਸਿਟੀ ਮੋਡ ਦੇ ਵਿੱਚ ਆ।
ਹਾਂ, ਸਿਟੀ ਮੋਡ ਦੇ ਵਿੱਚ ਆ।
ਹਾਂਜੀ,
ਤੇ ਹੁਣ economy mode ਹੋ ਗਿਆ, ਜਿਹੜੀ Average ਲੈਣੀ ਇਕਨੋਮੀ ਮੋਡ ਦੇ ਵਿੱਚ ਲੈ ਸਕਦੇ ਆਪਾਂ।
Economy drive mode activated.
ਓਕੇ।
ਹਾਂ, ਤੇ
Sit. Sport drive mode
ਹੁਣ ਸਿਟੀ ਮੋਡ ਹੋ ਗਿਆ,
ਅੱਛਾ,
activated.
ਇਹ ਇਹਦਾ ਸਿਟੀ ਮੋਡ ਹੈ।
ਸਿਟੀ ਮੋਡ ਆ।
ਠੀਕ ਹੈ ਬਾਈ।
ਜਦੋਂ ਵੀ ਭਜਾਉਣੀ ਭਜਾਉਣੀ ਆ ਕਿਸੇ ਨੇ ਤੇ ਉਦੋਂ ਸਪੋਰਟਸ ਮੋਡ ਦੇ ਵਿੱਚ ਲੱਗ ਕੇ ਹੋ ਜਾਂਦੀ ਆ।
ਹੂੰ। ਅੱਛਾ
ਤੇ ਮੂਡ ਲਾਈਟਾਂ ਆ ਗਈਆਂ, ਵੀ ਜਿਹੋ ਜਿਹਾ ਬੰਦੇ ਦਾ ਮੂਡ ਆ ਉਹੋ ਜਿਹੀ ਇਹਦੀ ਲਾਈਟ ਬਣ ਜਾਣੀ ਆ।
ਅੱਛਾ,
ਇਹਦੇ ਵਿੱਚ ਵੀ ਲਾਈਟ ਆ ਤੇ ਇਹ ਸਾਰੀਆਂ ਫੀਚਰ ਮੂਡ ਦੇ, ਹਾਂ, ਮੂਡ ਦੇ ਮੁਤਾਬਕ ਲਾਈਟਾਂ ਚੇਂਜ ਕਰਦੀ ਹੈ।
ਮੂਡ ਦੇ ਮੁਤਾਬਕ ਲਾਈਟਾਂ ਚੇਂਜ ਕਰਦੀ ਹੈ। ਘੈਂਟ ਗੱਲਬਾਤ ਆ ਬਈ ਯਾਰ।
ਤੇ ਜੇ ਬੀ ਐਲ ਦਾ ਇਹਦੇ ਵਿੱਚ ਉਹ ਸਾਊਂਡ ਸਿਸਟਮ ਆ,
ਹੂੰ।
ਘੱਟੋ ਘੱਟ ਵੀ ਸੱਠ ਸੱਤਰ ਹਜ਼ਾਰ ਦਾ ਹੈਗਾ ਗਾ ਉਹ।
ਅੱਛਾ, ਤੇ ਕੰਪਨੀ ਯਾਰ ਮਤਲਬ ਪੂਰਾ ਆਪਦੇ ਵੱਲੋਂ ਐਂ ਲਗਜ਼ਰੀਅਸ ਬਣਾ ਕੇ ਦਿੰਦੀ ਹੈ ਹਨਾ, ਕਿਸੇ ਤਰ੍ਹਾਂ ਦੀ ਕੋਈ ਕਸਟਮਰ ਨੂੰ ਆਪਣੇ ਨੂੰ।
ਹਾਂ ਹਾਂ ਹਾਂ। ਜੇ ਹੁਣ ਆਪਾਂ ਲੋਕੇਸ਼ਨ ਸ਼ੇਅਰ ਕਰਨੀ ਆ ਦੂਸਰੇ ਬੰਦੇ ਨੂੰ, ਵੀ ਜਿਵੇਂ ਘਰੇ ਆਪਣੇ ਸ਼ੇਅਰ ਕਰਨੀ ਆ, ਉਹ ਵੀ ਹੋ ਜਾਂਦੀ ਆ।
ਹੂੰ। ਹਾਂਜੀ। ਅੱਛਾ, ਵੀ ਗੱਡੀ ਦੀ ਲੋਕੇਸ਼ਨ ਦੱਸ ਦੂ, ਵੀ ਘਰੋਂ ਪਤਾ ਲੱਗ ਜੂਗਾ ਵੀ ਗੱਡੀ ਕਿੱਥੇ ਤੁਰੀ ਫਿਰਦੀ ਆ।
ਹਾਂ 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 ਹਾਂ।
ਆਹ ਚੀਜ਼ ਵੀ ਬਹੁਤ ਘੈਂਟ ਲੱਗੀ ਬਈ ਯਾਰ। ਇਹ ਮਹਿੰਗੀਆਂ ਗੱਡੀਆਂ, ਮਤਲਬ ਆਪਾਂ ਦੇਖਿਆ ਵੀ ਰੇਂਜ ਰੋਵਰ ਵਰਗੀਆਂ ਜਿਹੜੀਆਂ ਗੱਡੀਆਂ ਨੇ ਪੰਜਾਹ ਪੰਜਾਹ ਲੱਖ ਦੀਆਂ ਹਨਾ, ਤੇ ਉਹਨਾਂ ਦੇ ਵਿੱਚ ਇਹ ਫੀਚਰ ਹੁੰਦਾ ਸੀਗਾ ਪਹਿਲਾਂ, ਤੇ ਇਹ ਫੀਚਰ ਵੀ ਬਹੁਤ ਘੈਂਟ ਪਾਇਆ ਹੈਗਾ ਗੱਡੀ ਦਾ।
ਹਾਂਜੀ ਹਾਂਜੀ ਹਾਂਜੀ। ਹਾਂ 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 ਹਾਂ। ਹੂੰ।
ਤੇ ਬਈ ਦੇਖਿਆ ਜਾਵੇ ਤਾਂ ਗੱਡੀ ਫਿਰ ਕਿੰਨੇ ਦੀ ਆਪਣੀ ਜਿਹੜੀ ਕੀਮਤ ਕਿੰਨੀ ਚ ਪੈ ਗਈ ਆਪਣੀ?
ਆਪਾਂ ਨੂੰ ਇਹ ਵੀਹ ਲੱਖ ਦੇ ਵਿੱਚ ਪੈ ਗਈ।
ਵੀਹ ਲੱਖ ਚ।
ਹਾਂ
ਦੇਖਿਆ ਜਾਵੇ ਯਾਰ ਵੀਹ ਲੱਖ ਦੇ ਵਿੱਚ ਇੰਨੇ ਜ਼ਿਆਦਾ ਫੀਚਰ ਦੇਤੇ ਕੰਪਨੀ ਨੇ, ਤੇ ਮਤਲਬ ਫਾਇਦੇ 'ਚ ਹੀ ਹੈ ਕੰਮ ਫਿਰ ਤਾਂ।
ਹਾਂ ਹਾਂ ਹਾਂ। ਇਹ ਮੰਨੋ ਵੀਹ ਲੱਖ ਪੱਚੀ ਹਜ਼ਾਰ ਇਹਦੀ ਕੀਮਤ ਸੀ ਤੇ ਆਪਾਂ ਨੂੰ ਉੱਨੀ ਪਝੱਤਰ ਦੀ ਡਿਸਕਾਊਂਟ ਕਰਕੇ ਇਹਨਾਂ ਨੇ ਦਿੱਤੀ ਸੀਗੀ, ਤੇ ਪੰਜ ਦਸ ਹਜ਼ਾਰ ਰੁਪਏ ਉੱਤੇ ਲੱਗ ਗਿਆ।
ਹਾਂਜੀ, ਠੀਕ ਹੈ,
ਵੀਹ ਲੱਖ ਦੇ ਵਿੱਚ ਆਪਾਂ ਨੂੰ ਘਰੇ ਪੈਂਦੀ ਹੋਊਗੀ।
ਓਕੇ।
ਤੇ ਬਈ ਯਾਰ ਦੇਖਿਆ ਜਾਵੇ ਤਾਂ ਕੋਈ ਮਾੜਾ ਨਹੀਂ, ਵੀਹ ਲੱਖ ਦੇ ਵਿੱਚ ਮਤਲਬ ਪੰਜਾਹ ਲੱਖ ਦੀ ਗੱਡੀ ਦੇ ਫੀਚਰ ਦਿੱਤੇ ਪਏ ਆ।
ਹਾਂ, ਨਹੀਂ, ਫੀਚਰ ਬਹੁਤ ਆ ਇਹਦੇ ਵਿੱਚ ਹਜੇ ਵੀ, ਹਜੇ ਆਪਾਂ ਨੂੰ ਵੀ ਇਹਦਾ ਹਿਸਾਬ ਹੈ ਨਹੀਂ ਗਾ।
ਹੂੰ ਹਾਲੇ ਤਾਂ ਸੋਨੂੰ ਵੀ ਨਹੀਂ ਹਿਸਾਬ ਹੈਗਾ ਕਿਉਂਕਿ ਨਵੀਂ ਨਵੀਂ ਲਿਆਂਦੀ ਹੈ ਨਾ ਹਜੇ।
ਹਾਂ, ਨਹੀਂ, ਮੈਨੂੰ ਵੀ ਨਹੀਂ ਹੈਗਾ, ਹਾਂ।
ਤੇ ਦੋਸਤੋ ਆਪਣਾ ਉਹ ਗੱਲ ਨਹੀਂ ਹੈਗਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਡੁਪਲੀਕੇਸੀ ਜਾਂ ਹੋਰ, ਤਾਂ ਹਜੇ ਬਾਈ ਨੂੰ ਵੀ ਹਿਸਾਬ ਨਹੀਂ ਹੈਗਾ, ਇੰਨੇ ਜ਼ਿਆਦਾ ਫੀਚਰ ਆ, ਜਹਾਜ਼ ਵਾਲੇ ਫੀਚਰ ਵਾਲੀ ਗੱਡੀ ਹੈਗੀ।
ਤੇ ਵੀ ਇਹਦੇ ਅੱਠ ਕੈਮਰੇ ਇਹਦੇ ਵਿੱਚ।
ਅੱਛਾ ਜੀ।
ਹਾਂ, ਤਿੰਨ ਸੌ ਸੱਠ ਡਿਗਰੀ ਤੇ ਲੱਗ ਜਾਂਦਾ, ਛੋਟਾ ਹੋ ਜਾਂਦਾ ਸਾਰਾ ਕੁਝ, ਮਗਰ ਪਿੱਛੇ ਦਿਖਣ ਲੱਗ ਜਾਂਦਾ ਹੈਗਾ।
ਹੂੰ ਤੇ ਬਈ ਇੱਕ ਯਾਰ ਜਿਵੇਂ ਆਪਾਂ ਬੈਕ ਕਰਨੀ ਆ, ਉਹ ਲਾਈਟਾਂ ਜੀਆਂ ਚੱਲਦੀਆਂ ਨੇ, ਉਹ ਉਹ ਕਿਵੇਂ ਚੱਲਦੀਆਂ, ਉਹਦਾ ਕੀ ਕੰਮ ਹੈ?
ਬੈ ਉਹ ਬੈਕ ਗੇਅਰ ਇਸ ਲੋਟ
ਅੱਛਾ, ਤਾਂ ਇਹ ਮਤਲਬ ਟਾਇਰਾਂ ਦੀ ਲੋਕੇਸ਼ਨ ਦਿਖਾ ਰਹੀ ਹੈ।
ਵੀ ਸਾਰਾ ਕੁਝ ਮਗਰ। ਹਾਂ, ਅੱਜ ਹੁਣ ਟਾਇਰਾਂ ਦੀ ਲੋਕੇਸ਼ਨ ਦਿਖਾ ਰਹੀ ਆ।
ਓਕੇ, ਤਾਂ ਮਗਰ ਬੰਦਾ ਬੰਦਾ ਖੜਾਉਣ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈਗੀ, ਬੰਦਾ ਬਾਜ਼ਾਰ ਬਜ਼ੂਰ ਚੋਂ ਮੋੜ ਸਕਦਾ ਹਨਾ, ਜਿਵੇਂ ਬਾਜ਼ਾਰ ਦੇ ਵਿੱਚ ਭੀੜ ਭੂੜ ਹੁੰਦੀ ਹੈ ਤਾਂ ਉੱਥੋਂ ਮੋੜ ਸਕਦਾ,
ਨਾ, ਹਾਂ, ਨਾ, ਨਹੀਂ, ਆਪਦੇ ਆਪ ਕਰ ਸਕਦਾ ਕੋਈ। ਹਾਂ, ਕੋਈ ਜ਼ਿਆਦਾ ਵੀ ਬੰਦਾ ਅਣਜਾਣ ਹੋਇਆ, ਉਹ ਤਾਂ ਆਪਾਂ ਕੀ ਕਹਿਣਾ ਵੀ ਨਹੀਂ ਲੱਗਣ ਦੇ, ਐਕਸੀਡੈਂਟ ਹੋਣ ਦੇ ਗੱਡੀ ਦੇ ਚਾਂਸ ਹੀ ਨਹੀਂ ਹੈਗੇ।
ਚਾਂਸ ਹੀ ਨਹੀਂ ਹੈਗੇ ਗੇ। ਹੂੰ
ਹਾਂ, ਵੀ ਕੋਈ ਕੁਦਰਤ ਮਾਰ ਕਰਦੇ ਉਹ ਤਾਂ ਵੱਖ ਗੱਲ ਆ, ਤੇ ਨਹੀਂ ਇਹਦੇ ਕੋਈ ਚਾਂਸ ਨਹੀਂ ਹੈਗੇ।
ਹੂੰ ਹੂੰ
ਇਹ ਥ੍ਰੀ ਡੀ ਕੈਮਰੇ ਹੋ ਜਾਂਦੇ ਇਹਦੇ।
ਅੱਛਾ ਜੀ, ਓਕੇ।
ਵੀ ਇਸ ਲੋਟ ਆਪਣੀ ਗੱਡੀ ਖੜੀ ਆ ਹੁਣ।
ਗੱਡੀ ਦੀ ਮਤਲਬ ਡਾਇਰੈਕਸ਼ਨ ਦੱਸਦਾ ਹੈਗਾ, ਹਾਂ ਵੀ ਇੱਥੇ ਡਾਇਰੈਕਸ਼ਨ ਆਹ ਡਾਇਰੈਕਸ਼ਨ 'ਚ ਗੱਡੀ ਖੜੀ ਆ ਹਨਾ, ਤੋਰਨੀ ਹੈ, ਬੈਕ ਕਰਨੀ ਹੈਗੀ, ਤਾਂ ਉਹ ਮਤਲਬ ਦੱਸਦਾ ਹੈਗਾ।
ਡਾਇਰੈਕਸ਼ਨ ਸਾਰੀ ਚੈੱਕ ਹੋ ਗਈ। ਹਾਂ ਹਾਂ ਹਾਂ
ਦੇਖਿਆ ਜਾਵੇ ਤਾਂ ਯਾਰ ਇਹਨਾਂ ਨੇ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਐਕਸੀਡੈਂਟ ਲਾ ਲਓ ਜਾਂ ਨੁਕਸਾਨ ਨੂੰ ਤਾਂ ਕੱਟ ਕੇ ਹੀ ਚੱਲੇ ਨੇਗੇ।
ਹਾਂ, ਨਾ, ਹਾਂ, ਨੁਕਸਾਨ ਨਹੀਂ ਹੋ ਗੱਡੀ ਦਾ ਹੋ ਸਕਦਾ।
ਹੂੰ ਹੂੰ ਇਹ ਦੇਖਿਆ ਜਾਵੇ ਤਾਂ ਯਾਰ ਬਾਹਲੇ ਫੀਚਰ ਪਾ ਰੱਖੇ ਨੇ, ਪੰਜਾਹ ਪੰਜਾਹ ਸੱਠ ਲੱਖ ਦੀ ਗੱਡੀ ਵਾਲੇ ਫੀਚਰ ਪਾ ਰੱਖੇ ਨੇ ਟਾਟਾ ਨੇ ਇਹ ਗੱਡੀ ਦੇ ਵਿੱਚ ਹਨਾ।
ਬਹੁਤ ਜ਼ਿਆਦਾ ਫੀਚਰ ਆ ਇਹਦੇ ਵਿੱਚ। ਸਹੀ ਗੱਲ ਆ, ਸਹੀ ਗੱਲ ਆ।
ਹੂੰ
ਜੈਗੁਅਰ ਦੇ ਉਹਨਾਂ ਦੀ ਕੰਪਨੀ ਹੈ ਨਾ, ਇਹਨਾਂ ਕੋਲੇ ਉਹਦੇ ਫੀਚਰ ਇਹਦੇ ਵਿੱਚ ਪਾਏ ਹੋਏ ਆ।
ਅੱਛਾ, ਸਾਰੇ ਬਾਕਮਾਲ ਫੀਚਰਾਂ ਦੇ ਵਿੱਚੋਂ ਇੱਕ ਫੀਚਰ ਹੋਰ ਬਹੁਤ ਘੈਂਟ ਹੈ, ਗੱਡੀ ਕਿਤੇ ਵੀ ਜਾਈ ਜਾਊਗੀ ਉਹਦੀ ਲੋਕੇਸ਼ਨ ਮੋਬਾਈਲ ਤੇ ਆਉਂਦੀ ਜਾਊਗੀ। ਆਜੋ ਤੁਹਾਨੂੰ ਦਿਖਾਈਏ ਬਾਈ, ਦਿਖਾਓ, ਚੈੱਕ ਕਰਾਓ ਆਪਣੇ ਦੋਸਤਾਂ ਨੂੰ।
ਆਹ ਦੇਖੋ ਬਈ, ਜਿਸ ਜਿਸ ਤਰ੍ਹਾਂ ਹੁਣ ਅਸੀਂ ਬਠਿੰਡੇ ਫਿਰ ਰਹੇ ਹਾਂ, ਬਠਿੰਡਾ ਮਾਨਸਾ ਰੋਡ, ਉਹ ਚੌਦਾਂ ਵੱਜ ਕੇ ਬਾਈ ਮਿੰਟਾਂ 'ਤੇ ਗਈ।
ਹੂੰ ਅੱਛਾ, ਤੇ ਕੱਲੀ ਕੱਲੀ ਚੀਜ਼ ਦਾ ਨੋਟੀਫਿਕੇਸ਼ਨ ਆਉਂਦਾ ਦੋਸਤੋ, ਇਹ ਨਹੀਂ ਹੈਗਾ ਯਾਰ ਵੀ ਤੁਹਾਡੀ ਗੱਡੀ ਲੈ ਕੇ ਬਾਈ ਇੱਕ ਐਂ ਵੀ ਆ ਵੀ ਆਪਣੇ ਪਿੰਡਾਂ ਦੇ ਵਿੱਚ ਦੇਖਿਆ ਜਾਵੇ ਗੱਡੀ ਅਗਲਾ ਮੰਗ ਕੇ ਕਿਤੇ ਲੈ ਕੇ ਜਾਂਦਾ ਤੇ ਲੈ ਕੇ ਕਿਤੇ ਜਾਂਦਾ, ਕਹਿ ਕੇ ਕਿਤੋਂ ਦਾ ਲੈ ਕੇ ਜਾਂਦਾ, ਲੈ ਕੇ ਕਿਤੇ ਜਾਂਦਾ, ਤਾਂ ਇੱਥੇ ਉਹ ਬੰਦੇ ਨੂੰ ਵੀ ਫੜਿਆ ਜਾਊਗਾ ਵੀ ਜਿਹੜਾ ਗੱਡੀ ਥੋੜੀ ਲੈ ਕੇ ਜਾਊਗਾ ਹਨਾ।
ਹਾਂ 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 ਹਾਂ, ਉਹ ਨਹੀਂ, ਹਾਂ ਹਾਂ ਹਾਂ।
ਤੇ ਦੋਸਤੋ ਇੱਕ ਫੀਚਰ ਹੋਰ ਬਹੁਤ ਘੈਂਟ ਹੈ ਗੱਡੀ ਦੇ ਵਿੱਚ, ਗੱਡੀ ਦੀ ਜਿਹੜੀ ਡਿੱਗੀ ਹੈਗੀ ਉਹ ਪੈਰ ਮਾਰੇ ਤੋਂ ਬਿਨਾਂ ਨਹੀਂ ਖੁੱਲਦੀ ਹੈਗੀ ਗੀ। ਤੇ ਜਿਵੇਂ ਇੱਕ ਬਟਨ ਅੰਦਰੋਂ ਬੰਦਾ ਪੁਸ਼ ਕਰਕੇ ਰੱਖੂਗਾ, ਇੱਕ ਪੈਰ ਫੇਰਨਾ ਪਊਗਾ, ਤਾਂ ਸਿਕਿਉਰਿਟੀ ਪਰਪਸ ਵਾਸਤੇ ਇਹ ਚੀਜ਼ ਬਹੁਤ ਵਧੀਆ। ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਆਪਣਾ ਸਮਾਨ ਪਿਆ ਹੁੰਦਾ, ਗਹਿਣਾ ਗੱਟਾ ਕਿਵੇਂ ਮਰਜ਼ੀ ਪਿਆ ਰਵੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਅੱਜ ਤੁਹਾਨੂੰ ਦਿਖਾਉਂਦੇ ਆਪਾਂ ਡਿੱਗੀ ਖੋਲ ਕੇ, ਇਹ ਆ ਮੈਂ ਪੈਰ ਮਾਰਤਾ ਹੁਣ, ਲਓ ਜੀ,
Tailgate is open.
ਤੇ ਆਹ ਡਿੱਗੀ ਖੁੱਲ ਗਈ ਇਹਦੀ,
Please check.
ਪੈਰ ਮਾਰੇ ਤੋਂ ਡੱਗੀ ਖੁੱਲਦੀ ਆ ਦੋਸਤੋ। ਬਾਹਲੇ ਘੈਂਟ ਫੀਚਰ ਪਾਏ ਹੋਏ ਨੇ ਕੰਪਨੀ ਨੇ ਯਾਰ, ਮਤਲਬ ਜਿਹੜੀਆਂ ਗੱਡੀਆਂ ਸੱਠ ਸੱਤਰ ਲੱਖ ਪੰਜਾਹ ਲੱਖ ਤੋਂ ਪਲੱਸ ਦੀ ਰੇਂਜ ਵਾਲੀਆਂ ਗੱਡੀਆਂ, ਉਹ ਵੀਹ ਲੱਖ ਵਾਲੀ ਗੱਡੀ ਦੇ ਵਿੱਚ ਉਹਨਾਂ ਨੇ ਫੀਚਰ ਪਾਏ ਪਏ ਨੇ। ਟਾਟਾ ਨੂੰ ਐਵੇਂ ਤਾਂ ਨਹੀਂ ਦੁਨੀਆ ਮੰਨਦੀ, ਬਹੁਤ ਘੈਂਟ ਕੰਪਨੀ ਹੈਗੀ।
ਤੇ ਦੋਸਤੋ, ਇਹ ਸੀਗਾ ਟਾਟਾ ਦਾ curvv ਮਾਡਲ, ਜਿਹੜੀ ਕਿ ਗੱਡੀ ਮਤਲਬ ਲਾਂਚਿੰਗ ਦੇ ਸਮੇਂ ਇਹਨਾਂ ਨੇ ਪਹਿਲੀ ਗੱਡੀ ਲੈਤੀ ਸੀ ਬਾਈ ਹੋਰਾਂ ਨੇ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਵਾਸਤੇ, ਤੇ ਪਰਮਾਤਮਾ ਤੁਹਾਨੂੰ ਹੋਰ ਵੀ ਤਰੱਕੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ
ਤੇ ਜਿਹੜਾ ਮੁੰਡਾ ਤੁਹਾਡਾ ਬਾਹਰ ਬੈਠਾ ਹੈਗਾ, ਉਹ ਵੀ ਵੀਡੀਓ ਨੂੰ ਦੇਖ ਰਿਹਾ ਹੋਊਗਾ, ਤਾਂ ਆਪਾਂ ਉਹਨੂੰ ਵੀ ਕਹਿੰਦੇ ਆ ਪਰਮਾਤਮਾ ਮਤਲਬ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਨਾ।
ਹਾਂਜੀ।
ਤੇ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਸ਼ੇਅਰ ਕਰ ਦਿਓ ਜੀ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਕਦੇ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।